Hello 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 hello. ਸਵਾਗਤ ਹੈ ਬਈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਸਭ ਨੂੰ ਬਈ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ, ਜਿਵੇਂ ਵੀ ਤੁਸੀਂ ਸਹੀ ਮਹਿਸੂਸ ਕਰਦੇ ਹੋ, ਹਨਾ। ਸੋ ਆਜੋ ਬਈ ਸਾਰੇ ਜਲਦੀ ਜਲਦੀ। ਹਾਂ, ਕਿੰਨੇ ਜਣੇ ਪਹੁੰਚ ਚੁੱਕੇ ਹੋ ਵੀ? ਮੇਰੇ ਲਈ ਅੱਠ ਜਣੇ ਸ਼ੋਅ ਹੋ ਰਹੇ ਨੇ ਸਿਰਫ। ਇੱਕ ਵਾਰੀ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਜਿਹੜੇ ਬੱਚੇ ਡੇਲੀ ਜੁੜਦੇ ਨੇ ਉਹ ਆਪਣੇ ਨਾਲ ਜੁੜ ਸਕਣ। ਠੀਕ ਹੈ ਬਈ। ਹਾਂ, ਥੋੜਾ ਦਸ ਮਿੰਟ ਲੇਟ ਹੋ ਗਏ ਬਈ, ਉਸ ਵਾਸਤੇ ਮਾਫੀ ਚਾਹੁੰਦੇ ਆ। ਠੀਕ ਹੈ। ਹੂੰ ਚਲੋ, ਤੁਹਾਨੂੰ ਪਤਾ ਹੀ ਹੈ ਬਈ ਦੀਵਾਲੀ ਆ ਰਹੀ ਹੈ, ਹਨਾ। ਸੋ ਦੀਵਾਲੀ ਕਰਕੇ ਆਪਾਂ ਨੂੰ ਜਿਹੜੀ ਲੇਡੀਜ਼ ਹੁੰਦੀ ਨੇ, ਨੂੰ ਘਰਾਂ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਨੇ, ਹਨਾ। ਸੋ ਆਹ ਕਰ ਲਓ ਭਈ, ਆਹ ਕਰ ਲਓ, ਸਫਾਈਆਂ ਤੇ ਲੱਗੇ ਰਹਿੰਦੇ ਆਪਾਂ, ਨਾਲ ਨਾਲ ਬੱਚੇ ਵੀ ਦੇਖਣੇ ਪੈਂਦੇ ਨੇ ਨਾ, ਸਾਰਾ ਕੁਝ ਕਰਨਾ ਪੈਂਦਾ। ਸੋ ਚਲੋ, ਹਾਂ, ਕਰੀਏ ਵੀ ਸਟਾਰਟ। ਮੇਰੇ ਕੋਲ ਹੁੰਦੀਆਂ ਨੇ ਬਈ ਘਰੇਲੂ ਗੱਲਾਂ, ਹਨਾ। ਚਲੋ, ਕੰਮ ਦੀਆਂ ਹੁੰਦੀਆਂ ਨੇ ਇਹ। ਚਲੋ, ਅੱਠ ਜਣੇ, ਛੇ ਜਣੇ ਸ਼ੋਅ ਹੋ ਰਹੇ ਹੋ ਬਈ। ਹਾਂ, ਸੋ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਮੈਨੂੰ ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ, ਤਾਂ ਕਿ ਆਪਾਂ ਅੱਗੇ ਕਲਾਸ ਵਧਾ ਸਕੀਏ। ਠੀਕ ਹੈ ਵੀ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਹਾਂ, ਠੀਕ ਹੈ ਵੀ। ਸੋ ਜਿਹੜੇ ਬੱਚੇ ਹਲੇ ਤੱਕ WhatsApp group ਦੇ ਵਿੱਚ ਜਾਂ Telegram group ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਰਾਜੇ, ਇਸ ਨੰਬਰ ਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ। ਠੀਕ ਹੈ ਵੀ। ਸੋ ਇਹ ਕਲਾਸ ਬਈ ਚਾਹੇ ਤੁਸੀਂ P S TET ਦੀ ਤਿਆਰੀ ਕਰ ਰਹੇ ਹੋ, ਚਾਹੇ C TET ਦੀ ਕਰ ਰਹੇ ਹੋ, ਚਾਹੇ ਮਾਸਟਰ ਕੇਡਰ, ਚਾਹੇ ਤੁਸੀਂ ਨੈਟ ਦੀ, ਨੈਟ ਆ ਰਿਹਾ ਹੁਣ, ਠੀਕ ਹੈ। ਸੋ ਜਿਹੜੇ ਬੱਚੇ ਨੈਟ ਅਪਲਾਈ ਕਰਨਾ ਚਾਹੁੰਦੇ ਨੇ ਉਹ ਵੀ ਕਰ ਸਕਦੇ ਨੇ, ਕਿਉਂਕਿ ਨਾਲ ਨਾਲ ਨਾ ਹੋਰ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਠੀਕ ਹੈ। ਕੋਈ ਇਹ ਨਹੀਂ ਹੈਗਾ ਵੀ ਇਕੱਲਾ ਬਸ ਇੱਕ ਪਾਸੇ ਦੇਈ ਜਾਓ, ਹਨਾ। ਆਲ ਰਾਊਂਡਰ ਆ ਬਈ। ਠੀਕ ਹੈ। ਹਰਿਆਣੇ ਦੀ ਤਿਆਰੀ ਕਰ ਰਹੇ ਹੋ ਬਈ, ਪੰਜਾਬੀ ਦੀ ਰਾਜਸਥਾਨ ਦੀ ਕਰ ਰਹੇ ਹੋ, ਚਾਹੇ ਗੌਰਮੈਂਟ ਐਗਜ਼ਾਮ ਪੰਜਾਬ ਵਾਲੀ, ਹਨਾ, ਜਿਹੜੇ ਸੁੱਤੇ ਪਏ ਨੇ ਸਰਕਾਰ, ਉਹਨਾਂ ਵਾਲੀ ਤਿਆਰੀ ਕਰ ਰਹੇ ਹੋ, ਇਹ ਹਰ ਇੱਕ ਵਾਸਤੇ ਹੈ ਪੰਜਾਬੀ। ਠੀਕ ਹੈ। ਪੰਜਾਬੀ ਹਰ ਇੱਕ ਵਾਸਤੇ ਹੈ। ਸੋ ਇਹ ਕਲਾਸ ਤੁਹਾਨੂੰ ਹਰ ਇੱਕ ਥਾਂ ਤੇ ਕੰਮ ਆਵੇਗੀ ਹੀ ਆਵੇਗੀ। ਠੀਕ ਹੈ ਬਈ। ਹਾਂ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਗੁੱਡ ਆਫਟਰਨੂਨ। ਠੀਕ ਹੈ, ਕਰੀਏ ਵੀ ਸਟਾਰਟ ਅੱਗੇ ਉਸ ਤੋਂ ਬਾਅਦ। ਹਾਂ, ਫਸਟ ਕੁਐਸਚਨ ਹੈ ਬਈ, ਉਸ ਤੋਂ ਪਹਿਲਾਂ ਵੀ ਇਹ ਆਪਣੇ ਕੋਰਸ ਨੇਗੇ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ, ਜ਼ਰੂਰ ਤੁਸੀਂ ਕਰਿਓ, ਕਿਉਂਕਿ ਦੀਵਾਲੀ ਦੇ ਉੱਪਰ ਤੁਹਾਨੂੰ ਮੈਂ ਦੋ ਦਿਨਾਂ ਤੋਂ ਕਹਿ ਰਹੀ ਹਾਂ, ਅਸੀਂ ਤੁਹਾਨੂੰ ਇੱਕ ਖਾਸ ਆਫਰ ਦੇਣ ਜਾ ਰਹੀ ਹਾਂ। ਉਸ ਆਫਰ ਦਾ ਸਾਰੇ ਬੱਚਿਆਂ ਨੇ ਲਾਹਾ ਲੈਣਾ, ਠੀਕ ਹੈ ਬਈ। ਬਹੁਤ ਵਧੀਆ ਕੋਰਸ ਨੇਗੇ, ਪ੍ਰੋਪਰ ਤਿਆਰ ਨੇਗੇ। ਤੁਹਾਨੂੰ ਕੋਈ ਵੀ ਚੀਜ਼ ਕਿਸੇ ਬੁੱਕਸ ਦੇ ਵਿੱਚੋਂ ਦੇਖਣ ਦੀ ਲੋੜ ਨਹੀਂ। ਮੈਂ ਇਹ ਨਹੀਂ ਕਹਿੰਦੀ ਬੁੱਕਸਾਂ ਨਾ ਪੜ੍ਹੋ, ਠੀਕ ਹੈ, ਪਰ ਇਹਦਾ ਨਾ ਕੋਰਸ ਦਾ ਮਤਲਬ ਕੀ ਹੁੰਦਾ, ਤੁਹਾਨੂੰ ਇੱਕ ਸਹੀ ਵੇ ਮਿਲ ਜਾਂਦੀ ਹੈ ਪੜ੍ਹਨ ਦੀ, ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ ਕਿੱਥੋਂ ਕੀ ਪੜ੍ਹਨਾ, ਕਿਵੇਂ ਕਰਨਾ, ਠੀਕ ਹੈ। ਅਸੀਂ ਗਾਰੰਟੀ ਨਹੀਂ ਦਿੰਦੇ, ਉਹੀ ਸਰ ਵਾਲੀ ਗੱਲ, ਪਰ ਜਿਹੜੇ ਬੱਚੇ ਮਿਹਨਤ ਨਾਲ, ਲਗਨ ਨਾਲ, ਆਪਣੀ ਪੂਰੀ ਬੈਸਟ ਤਰੀਕੇ ਨਾਲ ਇਸ ਵਿੱਚੋਂ ਪੜ੍ਹਨਗੇ, ਉਹਦਾ ਪੇਪਰ ਜ਼ਰੂਰ ਕਲੀਅਰ ਹੋਊਗਾ, ਠੀਕ ਹੈ ਬਈ। ਫਸਟ ਕੁਐਸਚਨ ਆ ਗਿਆ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਹਿੰਦੇ ਜਦੋਂ ਇੱਕ ਵਚਨ ਦੇ ਅਖੀਰਲੇ ਅੱਖਰ ਨੂੰ ਕੰਨਾ ਲੱਗਾ ਹੋਵੇ ਤਾਂ ਬਹੁਵਚਨ ਸਮੇਂ ਕੰਨੇ ਦੀ ਥਾਂ ਵਰਤੋਂ ਹੁੰਦੀ ਹੈ। ਕਹਿਣ ਦਾ ਮਤਲਬ ਕੀ ਹੈ? ਜਦੋਂ ਇੱਕ ਵਚਨ ਦੇ ਅਖੀਰਲੇ ਅੱਖਰ, ਇੱਕ ਵਚਨ ਦੇ ਜਿਹੜਾ ਅਖੀਰਲਾ ਅੱਖਰ ਹੁੰਦਾ ਉਹਨੂੰ ਕੰਨਾ ਲੱਗਾ ਹੋਵੇ ਤਾਂ ਬਹੁਵਚਨ ਸਮੇਂ ਕੰਨੇ ਦੀ ਥਾਂ ਤੇ ਕਿਹੜਾ ਵਰਤੇ ਜਾਊਗਾ? ਦੁਲਾਵਾਂ ਦੀ, ਲਾਂ ਦੀ, ਬਿਹਾਰੀ ਦੀ ਜਾਂ ਦੁਲੈਂਕੜ ਦੀ? ਮੈਨੂੰ ਲੱਗਦਾ ਮੈਂ ਥੋੜ੍ਹਾ ਜਿਹਾ ਫਾਸਟ ਬੋਲ ਰਹੀ ਹਾਂ। ਸੋ ਜੇਕਰ ਤੁਹਾਨੂੰ ਬਈ ਜ਼ਿਆਦਾ ਫਾਸਟ ਲੱਗਦਾ ਤਾਂ ਮੈਨੂੰ ਦੱਸ ਸਕਦੇ ਹੋ, ਤਾਂ ਆਪਾਂ ਸਲੋ ਕਰ ਸਕੀਏ, ਹੈ ਨਾ। ਚਲੋ ਬਈ, ਕਰੋ ਬਈ ਆਨਸਰ। ਫਸਟ ਕੁਐਸਚਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਗਿਆਰਾਂ ਬਾਰਾਂ ਜਣੇ ਸ਼ੋਅ ਨੇ ਮੇਰੇ ਲਵੇ। ਹਾਂ, ਇੱਥੇ ਕੀ ਖੜੀ ਹੁੰਦੀ ਬਸ ਆਪਣੀ ਗੱਡੀ ਗਿਆਰਾਂ ਬਾਰਾਂ, ਇਸ ਤੋਂ ਅੱਗੇ ਤਾਂ ਵੱਧਦੀ ਨਹੀਂ ਕਦੇ, ਹਨਾ। ਬ੍ਰੇਕ ਲੱਗੇ ਹੋਏ ਨੇ ਬਸ ਗਿਆਰਾਂ ਬਾਰਾਂ ਤੇ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਲਾਂ ਦੀ, ਲੱਲੇ ਨੂੰ ਕੰਨਾ, ਠੀਕ ਹੈ। ਲਾਂ, ਲਾਂ ਕੀ ਹੁੰਦੀ ਹੈ? ਲਾਵਾਂ, ਦੁਲਾਵਾਂ, ਠੀਕ ਹੈ। ਇਸ ਤਰ੍ਹਾਂ ਹੁੰਦਾ ਭਾਈ, ਦੇਖੋ ਇਸ ਤਰ੍ਹਾਂ ਇਹ ਕੱਲੀ ਲਾਂ ਹੋ ਗਈ, ਇਸ ਤਰ੍ਹਾਂ ਦੁਲਾਵਾਂ ਹੋ ਗਿਆ, ਠੀਕ ਹੈ, ਪਰ ਕੱਲੀ ਲਾਂ ਦੀ। ਉਸ ਤੋਂ ਬਾਅਦ ਦੇਖੋ, ਕਿਹੜਾ ਵਾਕ ਮਿਸ਼ਰਿਤ ਵਾਕ ਹੈ? ਕਿਹੜਾ ਵਾਕ ਆ ਕਹਿੰਦੇ ਜਿਹੜਾ ਮਿਸ਼ਰਿਤ ਵਾਕ ਹੈ? ਹਾਂ, ਨਵੀਤਾ ਗੁਪਤਾ, ਅੱਜ ਮੈਂ ਬਹੁਤ ਠੀਕ ਆ। ਅੱਜ ਤੁਹਾਨੂੰ ਮੈਂ ਬਿਮਾਰ ਲੱਗ ਰਹੀ ਹਾਂ। ਅੱਜ ਮੈਂ ਜ਼ਿਆਦਾ ਕੰਮ ਕਰਿਆ ਕੁਛ ਹੈ ਨਾ, ਮੈਨੂੰ ਹੌਸਲਾ ਹੈ ਕਿ ਮੈਂ ਅੱਜ ਠੀਕ ਆ। ਅੱਜ ਮੈਂ ਬਹੁਤ ਹੀ ਜ਼ਿਆਦਾ ਕੰਮ ਕਰਿਆ, ਮੈਂ ਸਵੇਰ ਦੀ ਲੱਗੀ ਹੋਈ ਅੱਜ ਸਫਾਈਆਂ ਕਰਨ। ਤੁਹਾਡੀ ਕਲਾਸ ਤੋਂ ਪਹਿਲਾਂ ਬਸ ਐਗਜ਼ੈਕਟ ਪੰਜ ਮਿੰਟ ਪਹਿਲਾਂ ਮੈਂ ਫ੍ਰੀ ਹੋਈ ਹਾਂ, ਠੀਕ ਹੈ। ਅੱਜ ਮੈਨੂੰ ਬਹੁਤ ਜ਼ਿਆਦਾ ਬੈਟਰ ਵਧੀਆ ਲੱਗ ਰਿਹਾ ਹੈਗਾ। ਧੰਨਵਾਦ ਬਾਈ ਇੰਨੀ ਮੇਰੀ ਸੋਚ ਕਰਨ ਵਾਸਤੇ, ਠੀਕ ਹੈ ਬਈ। ਹਾਂ, ਪਰਮਾਤਮਾ ਇਸੇ ਤਰ੍ਹਾਂ ਵਧੀਆ ਚੜ੍ਹਦੀ ਕਲਾ ਦੇ ਵਿੱਚ ਰੱਖੇ। ਚਲੋ, ਕਿਹੜਾ ਵਾਕ ਕਹਿੰਦੇ ਮਿਸ਼ਰਿਤ ਵਾਕ ਹੈਗਾ? ਦਰਜੀ ਨੂੰ ਸੱਦੋ ਤਾਂ ਜੋ ਕੱਪੜੇ ਸਵਾਏ ਜਾਣ, ਦਰਜੀ ਨੂੰ ਸੱਦ ਕੇ ਕੱਪੜੇ ਸਵਾਓ, ਦਵਾਈ ਖਾਓ ਅਤੇ ਤੁਸੀਂ ਰਾਜੀ ਹੋ ਜਾਓਗੇ, ਜਾਂ ਕੋਈ ਵੀ ਨਹੀਂ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਹੋਊਗਾ? ਵਿਨੋਦ ਕੁਮਾਰ, ਸਤਿ ਸ਼੍ਰੀ ਅਕਾਲ ਬਈ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਰਾਜੀ, ਕੀ ਆਨਸਰ ਬਣੇਗਾ?
ਸੈਕਿੰਡ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਬਈ। ਮਿਸ਼ਰਿਤ ਵਾਕ ਕਿਹੜਾ ਹੁੰਦਾ ਹੈਗਾ? ਇਹ ਮੋਸਟ ਇੰਪੋਰਟੈਂਟ ਕੁਐਸਚਨ ਹੁੰਦੇ ਨੇ ਜਿਹੜੇ ਵਾਕਾਂ ਵਾਲੇ ਹੁੰਦੇ ਨੇ। ਮਿਸ਼ਰਿਤ ਹੋ ਗਿਆ ਤੁਹਾਡਾ, ਸੰਯੁਕਤ ਹੋ ਗਿਆ, ਸਧਾਰਨ ਹੋ ਗਿਆ, ਇਹਨਾਂ ਦੇ ਵਿੱਚੋਂ ਹਰ ਇੱਕ ਵਾਰ ਪੇਪਰ ਦੇ ਵਿੱਚ ਇੱਕ ਨਾ ਇੱਕ ਕੁਐਸਚਨ ਬਣਦਾ ਹੀ ਹੈ। ਸੋ ਇਹਨਾਂ ਨੂੰ ਜ਼ਰੂਰ ਤੁਸੀਂ ਧਿਆਨ ਨਾਲ ਪੜ੍ਹ ਲਿਓ ਰਾਜੀ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ। ਕਹਿੰਦੇ ਦਰਜੀ ਨੂੰ ਸੱਦੋ ਤਾਂ ਕਿ ਕੱਪੜੇ ਸਵਾਏ ਜਾਣ। ਇਹ ਕੀ ਹੈ ਤੁਹਾਡਾ? ਮਿਸ਼ਰਿਤ ਵਾਕ ਹੈ। ਮਿਸ਼ਰਿਤ ਦਾ ਮਤਲਬ ਕੀ ਹੁੰਦਾ? ਜਿਹੜਾ ਸਭ ਦਾ ਮਿਕਸਚਰ ਜਿਹਾ ਹੋਵੇ, ਠੀਕ ਹੈ, ਰਲਿਆ ਮਿਲਿਆ। ਜਿੱਥੇ ਪੂਰਨ ਵਿਸ਼ਰਾਮ ਨਾਲੋਂ ਘੱਟ ਠਹਿਰਾਵ ਹੋਵੇ ਪਰ ਕਾਮੇ ਨਾਲੋਂ ਜ਼ਿਆਦਾ, ਕੌਮੇ, ਠੀਕ ਹੈ, ਇਹਨੂੰ ਕਾਮੇ ਬੋਲਦੇ ਨੇ, ਉੱਥੇ ਵਰਤੋਂ ਹੁੰਦੀ ਹੈ ਦੁਬਿੰਦੀ ਡੈਸ਼ ਦੀ। ਦੁਬਿੰਦੀ ਡੈਸ਼ ਕੀ ਹੁੰਦੀ ਹੈ? ਇਸ ਤਰ੍ਹਾਂ ਹੁੰਦੀ ਹੈ ਭਾਈ, ਠੀਕ ਹੈ, ਦੋ ਬਿੰਦੀਆਂ ਇੱਕ ਡੈਸ਼, ਠੀਕ ਹੈ। ਕੱਲੀ ਦੁਬਿੰਦੀ ਦੀ ਇਸ ਤਰ੍ਹਾਂ ਲੱਗੀਆਂ ਹੁੰਦੀਆਂ ਨੇ, ਠੀਕ ਹੈ। ਜੋੜਨੀ ਦੀ ਹੁੰਦੀ ਹੈ ਇਸ ਤਰ੍ਹਾਂ, ਬਿੰਦੀ ਕਾਮਾ, ਇਹ ਬਿੰਦੀ ਹੁੰਦਾ ਭਾਈ, ਇੱਕ ਆ ਕਾਮਾ ਜਿਹਾ ਹੁੰਦਾ ਥੱਲੇ, ਠੀਕ ਹੈ। ਇਹਨਾਂ ਦੇ ਵਿੱਚੋਂ ਹਾਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਨਮਿਤਾ ਗੁਪਤਾ ਕਹਿੰਦੇ ਮੈਮ ਮੇਰੀ ਵੀ ਇੱਛਾ ਪੂਰੀ ਕਰ ਦਿਓ, ਮੈਂ ਇੱਕ ਵਾਰ ਤੁਸੀਂ ਸਾਹਮਣੇ ਆ ਕੇ ਪੜ੍ਹਾਇਆ ਕਰੋ। ਹਾਂ, ਕੋਈ ਨਾ ਰਾਜੇ, ਬਹੁਤ ਜਲਦੀ ਹੈ ਨਾ ਸਾਹਮਣੇ ਆ ਕੇ ਪੜ੍ਹਾਇਆ ਕਰਾਂਗੇ ਭਾਈ। ਹੂੰ, ਪਰਮਾਤਮਾ ਮਿਹਰ ਕਰੀ ਹੈ ਨਾ। ਜਿੱਥੇ ਕਹਿੰਦੇ ਪੂਰਨ ਵਿਸ਼ਰਾਮ ਨਾਲੋਂ ਘੱਟ ਠਹਿਰਾਵ ਹੋਵੇ, ਵੀ ਪੂਰਾ ਨਹੀਂ ਅਰਧ, ਠੀਕ ਹੈ, ਪਰ ਕਾਮੇ ਨਾਲੋਂ ਜ਼ਿਆਦਾ ਹੋਵੇ, ਉੱਥੇ ਕਿਹਦੀ ਵਰਤੋਂ ਹੁੰਦੀ ਹੈ? ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਬਿੰਦੀ ਕਾਮੇ ਦੀ, ਠੀਕ ਹੈ। ਵੈਰੀ ਗੁੱਡ ਬਈ, ਜਿਨ੍ਹਾਂ ਨੇ ਆਨਸਰ ਕੀਤਾ ਡੀ, ਹੈ ਨਾ, ਜਿੰਨਿਆਂ ਨੇ ਆਨਸਰ ਕੀਤਾ ਡੀ, ਸਭ ਨੂੰ ਬਈ ਵੈਰੀ ਗੁੱਡ, ਠੀਕ ਹੈ। ਹਾਂ, ਆਨਸਰ ਅੱਗੇ ਚਲੋ ਬਈ। ਪਰਮਾਤਮਾ ਸ਼ਬਦ ਵਿੱਚ ਅਗੇਤਰ ਹੈ। ਪਰਮਾਤਮਾ, ਪਰਮ ਆਤਮਾ ਦੇ ਵਿੱਚ ਅਗੇਤਰ ਕੀ ਹੈ? ਹੂੰ, ਚਾਰ ਆਪਸ਼ਨਾਂ ਨੇ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਪਰਮਾਤਮਾ ਜਿਹੜੇ ਅਗੇਤਰ ਪਿਛੇਤਰ ਵਾਲੇ ਕੁਐਸਚਨ ਨੇ, ਮੈਂ ਤੁਹਾਨੂੰ ਹਰ ਵਾਰ ਬੋਲਦੀ ਹੁੰਦੀ ਹਾਂ, ਇਹਨਾਂ ਦੇ ਵਿੱਚ ਤੁਸੀਂ ਖਾਸ ਕਰ ਜ਼ਿਆਦਾ ਗਲਤੀਆਂ ਕਰਦੇ ਹੋ, ਠੀਕ ਹੈ। ਇਹ ਫ੍ਰੀ ਦੇ ਨੰਬਰ ਹੁੰਦੇ ਨੇ। ਇੱਕ ਵਾਰੀ ਤਾਂ ਤੁਸੀਂ ਧਿਆਨ ਨਾਲ ਇਹਨਾਂ ਨੂੰ ਪੜ੍ਹ ਕੇ ਸ਼ਬਦ ਜੋੜ ਕਰਕੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਬਹੁਤ ਸੌਖੇ ਕੁਐਸਚਨ ਹੁੰਦੇ ਨੇ, ਠੀਕ ਹੈ ਬਈ। ਹਾਂ, ਵੈਰੀ ਗੁੱਡ ਅਸ਼ਮੀਤ, ਇਹਨਾਂ ਨੇ ਸ਼ਬਦ ਜੋੜ ਕੀਤਾ। ਮੈਂ ਤੁਹਾਨੂੰ ਪਹਿਲੀ ਬੋਲ ਗਈ ਸੀ ਪਰਮ ਆਤਮਾ, ਠੀਕ ਹੈ। ਜਦੋਂ ਮੈਂ ਕੁਐਸਚਨ ਪੜ੍ਹ ਰਹੀ ਸੀ ਉਸੇ ਤੋਂ ਹੀ ਮੈਂ ਤੁਹਾਨੂੰ ਦੱਸਿਆ ਸੀਗਾ। ਹਾਂ, ਠੀਕ ਹੈ ਬਈ। ਦਾ ਹਫਤਾ ਲੱਗ ਜੇ, ਚਾਰ ਦਿਨ ਲੱਗਣ, ਹੋ ਸਕਦਾ ਕੱਲ੍ਹ ਨੂੰ ਹੀ ਠੀਕ ਹੋ ਜੇ, ਹੈ ਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਪਰਮ, ਠੀਕ ਹੈ ਬਈ, ਪਰਮ ਆਤਮਾ। ਉਸ ਤੋਂ ਬਾਅਦ ਦੇਖੋ ਬਈ ਨੈਕਸਟ ਕੁਐਸਚਨ। ਕਹਿੰਦੇ ਉਹ ਪੁਸਤਕ ਜਿਸ ਵਿੱਚ ਲਿਖਾਰੀ ਵੱਲੋਂ ਉਸਦੇ ਆਪਣੇ ਜੀਵਨ ਬਾਰੇ ਲਿਖਿਆ ਹੋਵੇ, ਜਾਂ ਉਹ ਕਿਤਾਬ ਜਿਹਦੇ ਵਿੱਚ ਜਿਹੜਾ ਕੋਈ ਸਰੋਤਾ ਲਿਖ ਰਿਹਾ, ਮੰਨ ਲਓ ਮੈਂ ਖੁਦ ਦੇ ਕੋਈ ਬੁੱਕਸ ਲਿਖਾਂ, ਮੈਂ ਆਪਦੇ ਆਪ ਤੇ, ਮੈਂ ਆਪਦੀ ਜੀਵਨੀ ਤੇ ਕਿਤਾਬ ਲਿਖਾਂ, ਠੀਕ ਹੈ, ਵੀ ਭਾਈ ਮੈਂ ਇੱਥੇ ਮੈਂ ਜਨਮੀ, ਮੈਂ ਆਹ ਕੁਛ ਪੜ੍ਹਿਆ, ਇੱਥੇ ਮੈਂ ਸਟੱਡੀ ਹਾਸਲ ਕੀਤੀ, ਫਿਰ ਇੱਥੇ ਮੈਂ ਆਹ ਅਚੀਵ ਕੀਤਾ, ਫਿਰ ਮੈਂ ਬੀਐਡ ਕੀਤੀ, ਫਿਰ ਮੈਂ ਨੌਕਰੀ ਵਾਸਤੇ ਨਾਲ ਸਟਰਗਲ ਕੀਤਾ, ਫਿਰ ਮੈਂ ਇੱਥੇ ਪੜ੍ਹਾਇਆ, ਇੱਥੇ ਵਿਆਹੀ ਗਈ, ਇੱਥੇ ਇਹ ਹੋਇਆ, ਇੱਥੇ ਉਹ ਹੋਇਆ, ਫਿਰ ਭਾਈ ਮੈਂ YouTube 'ਤੇ ਪੜ੍ਹਾਇਆ। ਜਿਹੜਾ ਸਾਰਾ ਬਾਇਓਡਾਟਾ ਹੋਊਗਾ, ਇਸ ਨੂੰ ਆਪਾਂ ਕਿਹੜੀ ਚੀਜ਼ ਦਾ ਨਾਮ ਦੇਵਾਂਗੇ? ਇਸ ਨੂੰ ਆਪਾਂ ਕਿਹੜੀ ਚੀਜ਼ ਦਾ ਨਾਮ ਦੇਵਾਂਗੇ? ਜੀਵਨੀ ਹੋਊਗੀ, ਸਵੈ ਜੀਵਨੀ ਹੋਊਗੀ, ਸੰਸਮਰਨ ਹੋਣਗੇ ਜਾਂ ਰੇਖਾ ਚਿੱਤਰ ਹੋਣਗੇ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਸੋ ਇਹਦਾ ਰਾਈਟ ਆਨਸਰ ਬਣੂਗਾ, ਜੀਵਨੀ ਵੀ ਹੋ ਸਕਦਾ, ਸਵੈ ਜੀਵਨੀ ਵੀ ਹੋ ਸਕਦਾ, ਪਰ ਤੁਸੀਂ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸੰਸਮਰਨ ਵੀ ਹੋ ਸਕਦਾ, ਇਹ ਵੀ ਯਾਦਾਂ ਹੁੰਦੀਆਂ ਨੇ, ਹਨਾ। ਹੁਣ ਤੁਸੀਂ ਧਿਆਨ ਨਾਲ ਆਨਸਰ ਦੇਣਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਜੀਵਨੀ, ਹਨਾ। ਜੀਵਨੀ ਕਿਉਂ ਬਈ? ਇਹ ਬਾਈ ਮਿਸਟੇਕ ਗਲਤ ਲਿਖਿਆ ਹੋਇਆ, ਠੀਕ ਹੈ। ਸਵੈ ਜੀਵਨੀ ਆਊਗਾ ਬਈ, ਠੀਕ ਹੈ। ਸਵੈ ਜੀਵਨੀ, ਸਵੈ, ਸਵੈ ਦਾ ਮਤਲਬ ਹੁੰਦਾ ਖੁਦ, ਠੀਕ ਹੈ। ਇਹ ਚੀਜ਼ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰੋ। ਸਵੈ ਦਾ ਮਤਲਬ ਹੁੰਦਾ ਖੁਦ ਬਾਰੇ ਲਿਖਣਾ। ਕਹਿੰਦੇ ਉਹ ਬੁੱਕਸ ਜਿਹਦੇ ਵਿੱਚ ਲੇਖਕ ਨੇ ਖੁਦ ਆਪਣੇ ਬਾਰੇ ਲਿਖਿਆ ਹੋਵੇ, ਠੀਕ ਹੈ, ਉਹ ਹੁੰਦੀ ਹੈ ਸਵੈ ਜੀਵਨੀ। ਧਿਆਨ ਨਾਲ ਦੇਖਣਾ ਵੀ ਇਹਨੂੰ। ਹਾਂ, ਬੀ ਰਾਈਟ ਆ, ਬੀ ਰਾਈਟ। ਜੀਵਨੀ ਕਿਹੜੀ ਹੁੰਦੀ ਹੈ? ਜੀਵਨੀ ਹੁੰਦੀ ਹੈ ਜਦੋਂ ਆਪਾਂ ਕਿਸੇ ਦੂਸਰੇ ਬਾਰੇ ਲਿਖਦੇ ਹਾਂ, ਠੀਕ ਹੈ। ਜੀਵਨੀ ਜਦੋਂ ਆਪਾਂ ਕਿਸੇ ਦੂਸਰੇ ਦੇ ਜੀਵਨ ਬਾਰੇ ਲਿਖਦੇ ਹਾਂ, ਉਹਨੂੰ ਆਪਾਂ ਸਵੈ ਜੀਵਨੀ ਨਹੀਂ ਬੋਲ ਸਕਦੇ, ਕਿਉਂਕਿ ਉਹ ਆਪਣੇ ਖੁਦ ਦਾ ਜੀਵਨ ਨਹੀਂ ਹੈਗਾ, ਉਹ ਆਪਾਂ ਦੂਸਰੇ ਬਾਰੇ ਲਿਖ ਰਹੇ ਹਾਂ, ਇਸ ਕਰਕੇ ਉਹਦਾ ਨਾਮ ਕੀ ਹੋਊਗਾ? ਜੀਵਨੀ। ਸੰਸਮਰਨ ਕਿਹੜੇ ਹੁੰਦੇ ਨੇ? ਸੰਸਮਰਨ ਉਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਯਾਦਾਂ ਹੁੰਦੀਆਂ ਨੇ, ਠੀਕ ਹੈ। ਜਿਹੜੀਆਂ ਆਪਣੀਆਂ ਯਾਦਾਂ ਹੁੰਦੀਆਂ ਨੇ, ਜੇਕਰ ਆਪਾਂ ਉਹਨਾਂ ਨੂੰ ਲਿਖੀਏ, ਉਹਨਾਂ ਨੂੰ ਬੋਲਦੇ ਨੇ ਸੰਸਮਰਨ, ਠੀਕ ਹੈ। ਰੇਖਾ ਚਿੱਤਰ ਇੱਕ ਅਲੱਗ ਗੱਲ ਹੈ, ਜਿਵੇਂ ਇੱਕ ਉਹ ਨਹੀਂ ਹੈਗੇ ਨਿੰਮ ਦੇ ਪੱਤੇ, ਸੁਰਮੇ ਵਾਲੀ ਅੱਖ, ਉਹ ਚੀਜ਼ਾਂ ਕੀ ਨੇਗੀ ਤੁਹਾਡੀਆਂ, ਉਹ ਰੇਖਾ ਚਿੱਤਰ ਦੇ ਵਿੱਚ ਆ ਗਈਆਂ, ਠੀਕ ਹੈ ਵੀ। ਗੱਲ ਕਲੀਅਰ ਹੋ ਗਈ ਜੀਵਨੀ ਤੇ ਸਵੈ ਜੀਵਨੀ ਦੇ ਵਿੱਚ, ਸੰਸਮਰਨ ਦੇ ਵਿੱਚ ਵੀ। ਹੁਣ ਇਹਨਾਂ ਨੂੰ ਕਦੇ ਵੀ ਨਹੀਂ ਭੁੱਲਣਾ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਸ਼ੁੱਧ ਵਾਕ ਦੱਸੋ, ਸ਼ੁੱਧ ਵਾਕ ਕਿਹੜਾ ਹੁੰਦਾ? ਬੜਾ ਤੇਜ਼ ਦੌੜਿਆ ਸਤੀਸ਼, ਬਹੁਤ ਤੇਜ਼ ਦੌੜਿਆ ਕਹਿੰਦੇ ਸਤੀਸ਼, ਇਹ ਵੀ ਸਹੀ ਹੈ। ਸਤੀਸ਼ ਬੜਾ ਤੇਜ਼ ਦੌੜਿਆ, ਸਹੀ ਹੈ ਵੀ। ਸਤੀਸ਼ ਬਹੁਤ ਤੇਜ਼ ਭੱਜਿਆ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਚਾਰ ਆਪਸ਼ਨ ਨੇ। ਸ਼ੁੱਧ ਵਾਕ, ਵਾਕ ਦੀ ਤਰਤੀਬ। ਆਪਸ਼ਨਾਂ ਸਾਰੀਆਂ ਸਹੀ ਨੇ, ਪਰ ਤੁਸੀਂ ਇੱਕ ਬੈਸਟ ਚੱਕਣੀ ਹੈ। ਜੇ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਪੇਪਰ ਦੇ ਵਿੱਚ ਭਾਈ ਆਪਸ਼ਨਾਂ ਸਾਰੀਆਂ ਸਹੀ ਹੋਣਗੀਆਂ, ਹਨਾ, ਪੈਡਾਗੋਜੀ ਦੇ ਵਿੱਚ ਲਾ ਲਓ, ਪਰ ਤੁਸੀਂ ਇੱਕ ਬੈਸਟ ਆਪਸ਼ਨ ਚੂਜ਼ ਕਰਨੀ ਹੈ। ਹਾਂ, ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ?
ਹੂੰ ਸਹੀ ਵਾਕ ਕਿਹੜਾ ਹੁੰਦਾ, ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ। ਸਹੀ ਵਾਕ ਦੀ ਤਰਤੀਬ ਕਿਹੜੀ ਹੁੰਦੀ ਹੈ? ਵਾਕ ਦੀ ਤਰਤੀਬ ਕਿਹੜੀ ਹੁੰਦੀ ਹੈ? ਸਭ ਤੋਂ ਪਹਿਲਾਂ ਆਊਗਾ ਭਾਈ ਕਰਤਾ, ਠੀਕ ਹੈ, ਕਰਤਾ। ਇਹ ਚੀਜ਼ ਨੂੰ ਧਿਆਨ ਰੱਖਣਾ, ਜਿਹੜੇ ਬੱਚੇ ਇੱਥੇ ਕਨਫਿਊਜ਼ ਹੋ ਜਾਂਦੇ ਨੇ, ਇਸ ਚੀਜ਼ ਨੂੰ ਯਾਦ ਰੱਖਣਾ, ਉਹਨਾਂ ਦਾ ਕਦੇ ਵੀ ਕੁਐਸਚਨ ਗਲਤ ਨਹੀਂ ਹੋਵੇਗਾ। ਪਹਿਲਾਂ ਆਊਗਾ ਕਰਤਾ, ਫਿਰ ਆਊਗਾ ਭਾਈ ਤੁਹਾਡਾ ਕਰਮ, ਠੀਕ ਹੈ, ਕਰਤਾ ਕਰਮ ਪਲੱਸ ਕਿਰਿਆ, ਠੀਕ ਹੈ। ਇਹ ਤਿੰਨ ਚੀਜ਼ਾਂ ਜਿਹੜੇ ਵਾਕ ਦੇ ਵਿੱਚ ਸਹੀ ਨੇਗੀਆਂ, ਠੀਕ ਹੈ, ਉਹ ਵਾਕ ਜਮਾਂ ਸਹੀ ਹੈ, ਉਹ ਕਦੇ ਵੀ ਗਲਤ ਨਹੀਂ ਹੋ ਸਕਦਾ, ਠੀਕ ਹੈ। ਹਾਂ, ਪ੍ਰੋਪਰ ਵਾਕ ਉਹ, ਠੀਕ ਹੈ ਵੀ ਕਰਤਾ ਕਰਮ ਤੇ ਕਿਰਿਆ। ਇਸ ਕਰਕੇ ਇਹਨਾਂ ਤਿੰਨੇ ਵਾਕਾਂ ਦੇ ਵਿੱਚ ਸਭ ਤੋਂ ਪਹਿਲਾਂ ਕਰਤਾ ਕਿੱਥੇ ਆ ਗਿਆ? ਦੋ ਦੇ ਵਿੱਚ ਆ ਰਿਹਾ, ਸੀ ਤੇ ਡੀ ਦੇ ਵਿੱਚ, ਠੀਕ ਹੈ। ਫੇਰ ਆਊਗਾ ਕਰਮ, ਠੀਕ ਹੈ, ਬਹੁਤ ਵੀ ਤੇਜ਼, ਬੜਾ ਵੀ, ਇਹ ਵੀ ਠੀਕ ਹੈ, ਹਨਾ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਡੀ ਬਣੂਗਾ, ਬੜਾ ਨਹੀਂ ਆਉਂਦਾ, ਠੀਕ ਹੈ, ਬਹੁਤ ਆਊਗਾ। ਸਤੀਸ਼ ਬਹੁਤ ਤੇਜ਼ ਭੱਜਿਆ, ਕਿਉਂਕਿ ਆਪਾਂ ਸਹੀ ਪੰਜਾਬੀ ਦੇ ਵਿੱਚ ਵੀ ਦੇਖਣਾ ਹੈ, ਠੀਕ ਹੈ, ਪੰਜਾਬੀ ਦੇ ਵਿੱਚ ਵੀ ਦੇਖਣਾ ਹੈ। ਬੜਾ, ਬੜਾ ਹਿੰਦੀ ਦਾ ਸ਼ਬਦ ਹੋ ਗਿਆ, ਠੀਕ ਹੈ। ਸਤੀਸ਼ ਬਹੁਤ ਤੇਜ਼ ਭੱਜਿਆ, ਤੇਜ਼ ਇੱਕ ਕਿਰਿਆ ਵੀ ਤੇ ਸੌਰੀ ਵਿਸ਼ੇਸ਼ਣ ਹੈ, ਭੱਜਿਆ ਕੀ ਹੈ? ਤੇਜ਼ ਭੱਜਿਆ, ਇਹ ਇੱਕ ਕਿਰਿਆ ਵਿਸ਼ੇਸ਼ਣ ਹੋ ਗਿਆ, ਇਹ ਤੁਹਾਡੀ ਕਿਰਿਆ ਹੋ ਗਈ, ਠੀਕ ਹੈ, ਹੋ ਗਈ ਬਈ ਕਲੀਅਰ ਗੱਲ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਇੱਕ ਅਸੂਲ ਤੇ ਜਿਹੜਾ ਇੱਕ ਅਸੂਲ ਤੇ ਨਾ ਠਹਿਰੇ ਉਹਨੂੰ ਕੀ ਬੋਲਦੇ ਨੇ? ਹੂੰ ਵੀ ਜਿਹੜਾ ਇੱਕ ਗੱਲ ਤੇ ਨਾ ਠਹਿਰੇ। ਆ ਚਾਹ ਕਹਿਤਾ, ਉਹ ਨਹੀਂ ਕਹਿੰਦੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ, ਉਹ ਗੱਲ ਹੋ ਗਈ ਹੈ ਨਾ। ਥੋੜੇ ਚਿਰ ਪਿੱਛੋਂ ਹੁਣ ਤਾਂ ਕਹਦੇ, ਜੇ ਮੈਂ ਤੁਹਾਡੇ ਵਿੱਚ ਹੀ ਲਾ ਲਾਂ, ਇੱਕ ਬੱਚੇ ਨੂੰ ਤੇ ਮੈंने ਕਮੈਂਟ ਕੀਤਾ ਸੀਗਾ ਵੀ ਅਸੀਂ ਤਾਂ ਬਿਨਾਂ ਪੜ੍ਹੇ ਤੋਂ ਪੇਪਰ ਦੇਤਾ ਭਾਈ, ਹਨਾ। ਹੁਣ ਉਹ ਵਿਚਾਰਾ ਨਾ ਕਮੈਂਟ ਕਰਕੇ ਪਛਤਾਉਂਦਾ ਹੋਣਾ ਵੀ ਮੈਡਮ ਤੀਜੇ ਦਿਨ ਗੱਲ ਚੱਕ ਲੈਂਦੇ ਨੇ ਮੇਰੀ। ਹਾਂ, ਹੁਣ ਉਹ ਥੋੜੇ ਚਿਰ ਪਿੱਛੇ ਤਾਂ ਕਹਦੇ ਵੀ ਮੈਂ ਤਾਂ ਬਿਨਾਂ ਪੜ੍ਹ ਕੇ ਭਾਈ ਪੇਪਰ ਦੇਤਾ, ਅੱਜ ਤਾਂ ਉਹਨੇ ਐ ਕਹਿਤਾ। ਕੱਲ੍ਹ ਨੂੰ ਕਹਿ ਦੂਗਾ ਵੀ ਮੈਂ ਤਾਂ ਬਈ ਬਾਹਲੀ ਮਿਹਨਤ ਕਰੀ, ਠੀਕ ਹੈ। ਪਰਸੋਂ ਨੂੰ ਕਹਿ ਦੂਗਾ ਵੀ ਮੈਂ ਤਾਂ ਕੋਚਿੰਗ ਲਈ ਸੀ, ਹਨਾ। ਫੇਰ ਕਹਿ ਦੂਗਾ ਮੈਂ ਸੈਲਫ ਸਟੱਡੀ ਕਰੀ ਭਾਈ। ਹੁਣ ਇਹ ਕੀ ਹੈ ਵੀ ਇੱਕ ਗੱਲ ਤੇ ਖੜੇ ਚਾਰ ਬਦਲਦੀਆਂ ਨੇ। ਹਾਂ, ਫੇਰਮਾ ਚੁੱਲ੍ਹਾ, ਸਹੀ ਗੱਲ ਹੈ, ਹਨਾ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਡੀ, ਫੇਰਮਾ ਚੁੱਲ੍ਹਾ। ਵੀ ਜਿੱਧਰ ਜੇ ਇਹਨੂੰ ਮੂੰਹ ਕੋਈ ਗੱਲ ਕਰਦਾ ਬਸ ਉਧਰਲੇ ਪਾਸੇ ਹੋ ਜਾਓ, ਕਦੇ ਇੱਕ ਪਾਸੇ ਤਾਂ ਖੜੋ ਹੀ ਨਾ, ਹਨਾ। ਹੁੰਦਾ ਨਾ ਕਿਸੇ ਕਿਸੇ ਨੂੰ ਆਦਤ ਹੁੰਦੀ ਹੈ ਵੀ ਜਿਹਦੇ ਨਾਲ ਲੱਗ ਗਿਆ ਉਸੇ ਦੀ ਹੋ ਗਿਆ, ਜਿਹਦੇ ਨਾਲ ਤੁਰ ਪਿਆ ਬਸ ਉਸੇ ਨਾਲ ਹੀ ਤੁਰ ਪਿਆ, ਜਿਹਦੇ ਲਈ ਖੜ ਗਿਆ, ਹਨਾ। ਉਹਦਾ ਆਪਦਾ ਸਟੈਂਡ ਨਹੀਂ। ਉਹ ਨਹੀਂ ਕਹਿੰਦੇ ਜਿਵੇਂ ਸਾਈਕਲ ਦੇ ਵੀ ਸਟੈਂਡ ਹੁੰਦਾ ਪਰ ਬੰਦੇ ਦੇ ਸਟੈਂਡ ਨਹੀਂ ਹੁੰਦਾ, ਇਹ ਉਹ ਉਹ ਗੱਲ ਹੁੰਦੀ ਹੈ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਇਕੱਠਵਾਚਕ ਨਾਮ ਨਾਲ ਸੰਬੰਧਿਤ ਕਿਹੜਾ ਸ਼ਬਦ ਨਹੀਂ ਹੈ? ਨਹੀਂ ਹੈ ਪੁੱਛਿਆ, ਇਕੱਠਵਾਚਕ।
ਇਕੱਠਵਾਚਕ ਨਾਮ ਨਾਲ ਸੰਬੰਧਿਤ ਕਿਹੜਾ ਸ਼ਬਦ ਨਹੀਂ ਹੈ? ਕਰੋ ਬਈ ਆਨਸਰ। ਨਹੀਂ ਪੁੱਛਿਆ ਇੱਥੇ, ਠੀਕ ਹੈ। ਇਹ ਮੈਂ ਬਾਰ-ਬਾਰ ਤੁਹਾਨੂੰ ਤਾਂ ਦੱਸਦੀ ਨਾ ਨਹੀਂ ਵਾਲਾ, ਕਿਉਂਕਿ ਮੈਂ ਜਦੋਂ ਪੇਪਰ ਦਿੱਤਾ ਸੀ ਨਾ, ਮੇਰਾ ਜਦੋਂ ਕਲੀਅਰ ਨਹੀਂ ਹੋਇਆ ਸੀਗਾ, ਦੋ ਚਾਰ ਕੁਐਸਚਨ ਇਹੋ ਜਿਹੇ ਸੀ ਭਾਈ ਮੇਰੇ ਜਿਹੜੇ ਮੈਨੂੰ ਆਉਂਦੇ ਤਾਂ ਹੈਗੇ ਸੀ, ਪਰ ਮੈਂ ਉੱਥੇ ਜਾ ਕੇ ਐਕਸਾਈਟਮੈਂਟ ਦੇ ਵਿੱਚ ਆ ਗਈ ਵੀ ਪੇਪਰ ਸੌਖਾ ਆ ਗਿਆ, ਮੈਨੂੰ ਤਾਂ ਆਉਂਦਾ ਹੈ ਨਾ, ਵੀ ਮੈਂ ਤਾਂ ਸੌ ਤੋਂ ਚੱਕ ਕੇ ਮਾਰੂ ਭਾਈ ਨੰਬਰ, ਹੈ ਨਾ। ਅਤੇ ਮੈਂ ਕੀ ਕਰਿਆ, ਮੈਂ ਨਹੀਂ ਵਾਲਾ ਤਾਂ ਪੜ੍ਹੀ ਨਹੀਂ ਜਾ ਕੇ, ਵੀ ਉੱਥੇ ਨਹੀਂ ਪੁੱਛੀ ਜਾਂਦੇ ਨੇ, ਚੱਕ ਕੇ ਆਪਦੀ ਮਰਜ਼ੀ ਨਾਲ ਹੀ ਆਨਸਰ ਲਾ ਆਈ। ਜਦੋਂ ਆਨਸਰ ਕੀ ਆਈ, ਜਦੋਂ ਘਰੇ ਆ ਕੇ ਦੇਖੇ, ਇੰਨਾ ਤਾਂ ਆਪਾਂ ਆਨਸਰ ਕੀ ਵੇਲੇ ਤੱਕ ਤਾਂ ਆਪਾਂ ਕਿੱਥੇ ਵੇਟ ਕਰਦੇ ਹਾਂ, ਆਪਾਂ ਤਾਂ ਆਉਂਦੇ ਆਉਂਦੇ ਬੱਸ 'ਚ ਹੀ ਬਹਿ ਜਾਂਦੇ ਪੇਪਰ ਖੋਲ੍ਹ ਕੇ, ਹੈ ਨਾ। ਫਿਰ ਉੱਥੇ ਦੇਖਿਆ ਚਾਰ ਪੰਜਾਂ ਦਾ ਨੰਬਰ ਤਾਂ ਮੈਂ ਹੀ ਕਟਵਾਈ। ਮੈਂ ਤਾਂ ਕਰਕੇ ਤੁਹਾਨੂੰ ਕਹਿਣੀ ਹੁੰਦੀ ਹਾਂ ਡੇਲੀ ਵੀ ਇਹਨਾਂ ਚੀਜ਼ਾਂ ਵੱਲ ਥੋੜ੍ਹਾ ਜ਼ਿਆਦਾ ਧਿਆਨ ਦੇ ਲਿਆ ਕਰੋ, ਕਿਉਂਕਿ ਜਿਹੜੀ ਇਹ ਚੀਜ਼ਾਂ ਨੇ ਇਹ ਨੰਬਰ ਬਹੁਤ ਜ਼ਿਆਦਾ ਕਟਵਾ ਦਿੰਦੀਆਂ ਨੇ। ਠੀਕ ਹੈ ਬਈ। ਹਾਂ, ਇਕੱਠਵਾਚਕ ਨਾਲ ਸੰਬੰਧਿਤ ਨਹੀਂ ਹੈ ਲਸ਼ਕਰ, ਲਹਿਰਾਂ, ਇੱਜੜ ਜਾਂ ਡਾਰ। ਕਰੋ ਬਈ ਆਨਸਰ। ਚਾਰੇ ਇੱਕੋ ਜਿਹੇ ਨੇ, ਚਾਰੇ ਇਕੱਠ ਵਾਲੇ ਨੇ। ਲਸ਼ਕਰ ਦਾ ਮਤਲਬ ਵੀ ਜ਼ਿਆਦਾ ਹੁੰਦਾ, ਲਹਿਰਾਂ ਦਾ ਵੀ ਕਈ ਹੁੰਦੀਆਂ ਨੇ, ਇੱਜੜ ਤਾਂ ਉਦੋਂ ਵੀ ਜ਼ਿਆਦਾ ਹੁੰਦਾ, ਡਾਰ ਉਦੋਂ ਵੀ ਜ਼ਿਆਦਾ ਹੁੰਦੀ ਹੈ। ਦੱਸੋ ਬਈ ਕੀ ਹੋਊਗਾ? ਚਾਰੇ ਆਪਸ਼ਨਾਂ ਸਹੀ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜਾ ਆਨਸਰ ਬਣੂਗਾ ਬਈ? ਲਸ਼ਕਰ ਦਾ ਮਤਲਬ ਵੀ ਜ਼ਿਆਦਾ ਹੁੰਦਾ ਰਾ ਜੀ। ਲਸ਼ਕਰ ਇਹ ਸ਼ੁੱਧ ਪੰਜਾਬੀ ਦੇ ਸ਼ਬਦ ਨੇ ਇਹ ਲਸ਼ਕਰ, ਠੀਕ ਹੈ। ਇਕੱਠ ਦਾ ਨਾਮ ਹੁੰਦਾ ਇਹ ਪੂਰਾ ਲਸ਼ਕਰ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਲਹਿਰਾਂ। ਲਸ਼ਕਰ ਵੀ ਜ਼ਿਆਦਾ, ਇੱਜੜ ਵੀ ਜ਼ਿਆਦਾ, ਡਾਰ ਵੀ ਜ਼ਿਆਦਾ, ਪਰ ਜਿਹੜੀ ਲਹਿਰਾਂ ਹੁੰਦੀਆਂ ਨੇ ਉਹ ਇੱਕ ਇੱਕ ਕਰਕੇ ਆਉਂਦੀ ਹੈ। ਜਦੋਂ ਇੱਕ ਕਿਨਾਰੇ ਤੇ ਆਉਂਦੀ ਫਿਰ ਦੂਜੀ ਚੱਲ ਪੈਂਦੀ ਹੈ, ਹਨਾ। ਉਹ ਕਿਨਾਰੇ ਤੇ ਆਉਂਦੀ ਹੈ ਫਿਰ ਉਧਰ ਦੂਸਰੀ ਆ ਰਹੀ ਹੁੰਦੀ ਹੈ, ਠੀਕ ਹੈ। ਇਹ ਕਦੇ ਇਕੱਠੀਆਂ ਨਹੀਂ ਆਉਂਦੀਆਂ, ਕੱਲੀ ਕੱਲੀ ਕਰਕੇ ਆਉਂਦੀ ਹੈ, ਠੀਕ ਹੈ। ਇਸ ਕਰਕੇ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਹਾਲੇ ਤੀਕ ਵੀ ਆਪਣੇ ਪੁਰਾਣੇ ਪਿੰਡ ਨੂੰ ਯਾਦ ਕਰਦੇ ਹਨ। ਵਾਕ ਦੇ ਵਿੱਚ ਸਹਾਇਕ ਕਿਰਿਆ ਦੀ ਪਹਿਚਾਣ ਕਰੋ। ਸਹਾਇਕ ਕਿਰਿਆ, ਕਹਿੰਦੇ ਉਹ ਹਾਲੇ ਤੱਕ ਵੀ ਆਪਣੇ ਪੁਰਾਣੇ ਪਿੰਡ ਨੂੰ, ਪੁਰਾਣੇ ਪਿੰਡ ਨੂੰ ਵੀ ਜਿੱਥੋਂ ਛੱਡ ਕੇ ਆਏ ਨੇ ਭਾਈ, ਉਸੇ ਥਾਂ ਨੂੰ ਉਹ ਯਾਦ ਕਰ ਰਹੇ ਨੇ। ਇਹਦੇ ਵਿੱਚ ਸਹਾਇਕ ਕਿਰਿਆ ਕਿਹੜੀ ਆਊਗੀ? ਸਹਾਇਕ ਕਿਰਿਆ ਦਾ ਮਤਲਬ ਕੀ ਹੁੰਦਾ? ਜਿਹੜੀ ਵਾਕ ਨੂੰ ਸਹਾਇਤਾ ਦਿੰਦੀ ਹੋਵੇ, ਲਾਸਟ ਦੇ ਵਿੱਚ ਹੋਵੇ, ਠੀਕ ਹੈ। ਹਾਂ, ਹੁਣ ਤਾਂ ਤੁਹਾਨੂੰ ਹਿੰਟ ਵੀ ਦੇਤਾ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਆਨਸਰ ਕੀ ਬਣੇਗਾ। ਮੈਂ ਕਾਊਂਟਿੰਗ ਨਹੀਂ ਕਰ ਰਹੀ, ਤੁਸੀਂ ਦੇਖੋ ਕਿੰਨੇ ਤੇ ਪਹੁੰਚ ਚੁੱਕੇ ਆਪਾਂ। ਹਾਂ, ਕਰੋ ਬਈ ਆਨਸਰ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਹਨ। ਹਨ ਇਕੱਲਾ ਆਊਗਾ ਜੀ, ਕਰਦੇ ਹਨ ਨਹੀਂ। ਠੀਕ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕੁਐਸਚਨ ਦੇ ਵਿੱਚ ਹੀ ਵੀ ਜਿਹੜੀ ਲਾਸਟ ਤੇ ਹੋਵੇ, ਸਹਾਇਤਾ ਕਰਦੀ ਹੋਵੇ। ਠੀਕ ਹੈ, ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਕੱਲਾ ਹਨ। ਠੀਕ ਹੈ ਬਈ, ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖੇ ਮੁਹਾਵਰੇ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਇੱਕ ਮੁਹਾਵਰਾ ਹੈ, ਉਹਦੇ ਅਰਥ ਦੇ ਆਧਾਰ ਤੇ ਆਪਾਂ ਨੇ ਸਹੀ ਚੋਣ ਕਰਨੀ ਹੈ। ਜਾਣ ਬੁੱਝ ਕੇ ਕਹਿੰਦੇ ਮੁਸੀਬਤ ਸਹੇੜਨੀ, ਲੰਡੀ ਬੁੱਚੀ, ਉਖਲੀ ਵਿੱਚ ਸਿਰ ਦੇਣਾ, ਵਾਹ ਦਾਹੀ ਜਾਂ ਲਹੂ ਦਾ ਤਹਾਇਆ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਕੀ ਆਨਸਰ ਬਣੇਗਾ? ਚਾਰ ਆਪਸ਼ਨਾਂ ਦੇ ਵਿੱਚੋਂ ਆਨਸਰ ਕਰੋ ਬਈ, ਕੀ ਆਨਸਰ ਬਣੇਗਾ? ਜਾਣ ਬੁੱਝ ਕੇ ਮੁਸੀਬਤ ਸਹੇੜਨੀ, ਕਿਸੇ ਨੂੰ ਇਹ ਮੰਨ ਕੇ ਚਲੋ ਵੀ ਰਾਹ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਮਿਲ ਗਿਆ ਜਦੋਂ ਆਪਾਂ ਤੁਰੇ ਜਾਂਦੇ, ਜਿਹੜਾ ਜਾਣ ਬੁੱਝ ਕੇ ਗਲ ਜਾ ਪੈਂਦਾ ਹੋਵੇ, ਹੈ ਨਾ, ਕਿਸੇ ਕੰਮ ਦੇ ਪ੍ਰਤੀ। ਹੁੰਦੇ ਨੇ ਨਾ ਕਈ ਕਈ ਇਹੋ ਜਿਹੇ ਬੱਚੇ, ਸਾਡੇ ਨਾਲ ਬਹੁਤ ਸਾਰਾ ਹੋਇਆ, ਕਿਉਂਕਿ ਸਾਡੇ ਗਰੁੱਪ ਦੇ ਵਿੱਚ ਇੱਕ ਦੋ ਕੁੜੀਆਂ ਹੁੰਦੀਆਂ ਸੀ ਇਹੋ ਜਿਹੀਆਂ, ਜਿਨ੍ਹਾਂ ਨੂੰ ਸਾਰਾ ਕੁਛ ਆਉਣ ਦੇ ਬਾਵਜੂਦ ਵੀ ਉਹ ਜਾਣ ਕੇ ਦਿਮਾਗ ਖਾਂਦੀਆਂ ਹੁੰਦੀਆਂ ਸੀਗੀਆਂ ਵੀ ਕਿੱਥੋਂ ਪੜ੍ਹਦੇ ਹੋ ਤੁਸੀਂ, ਕੀ ਕਰਦੇ ਹੋ ਤੁਸੀਂ, ਆਹ ਕੀ ਹੋਊਗਾ, ਬੁੱਕਸ ਕਿੱਥੋਂ ਲਿਆਂਦੀਆਂ ਨੇ, ਕਿਹਦੇ ਲਈ ਜਾਣ ਲੱਗ ਗਏ, ਕੀ ਕੀਤਾ, ਉਹ ਕਿਵੇਂ ਪੜ੍ਹਾਉਂਦੇ ਨੇ, ਹੈ ਨਾ। ਉਹ ਹੁੰਦੀ ਹੈ ਜਾਣ ਬੁੱਝ ਕੇ ਮੁਸੀਬਤ ਸਹੇੜਨੀ, ਵੀ ਆਪਾਂ ਕਿੰਨੀ ਪਾਸਾ ਵੱਟ ਲਓ ਫਿਰ ਵੀ ਉਹ ਬੰਦੇ ਨੇ ਵਿੱਚ ਵੱਜਣੀ ਵੱਜਣਾ, ਹੈ ਨਾ। ਹੁੰਦੀ ਨਹੀਂ ਆਪਣੇ ਸਰਕਲ ਦੇ ਵਿੱਚ ਕੋਈ ਇੱਕ ਅੱਧਾ ਤਾਂ ਹੁੰਦੀ ਹੀ ਹੁੰਦਾ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਉਖਲੀ ਵਿੱਚ ਸਿਰ ਦੇਣਾ। ਜਾਣ ਬੁੱਝ ਕੇ ਮੁਸੀਬਤ ਸਹੇੜਨੀ, ਉਖਲੀ ਦੇ ਵਿੱਚ ਸਿਰ ਦੇਣਾ। ਉਸ ਤੋਂ ਬਾਅਦ ਦੇਖੋ, ਹੇਠ ਲਿਖੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਦੀ ਪਛਾਣ ਕਰੋ। ਖੇਤ ਖੜੇ, ਸੌਰੀ, ਖੜੇ ਖੇਤ ਦੇ ਅੰਨ ਦਾ ਅੰਦਾਜ਼ਾ ਲਗਾਉਣਾ। ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ। ਇਹ ਦੇਖਣ ਨੂੰ ਨਾ ਐਂ ਲੱਗਦੇ ਹੋਣਗੇ ਜਿਵੇਂ ਛੇਵੀਂ ਸੱਤਵੀਂ ਵਾਲਾ ਕੰਮ ਹੁੰਦਾ ਨਾ, ਹੈਗਾ ਵੀ ਉਹੀ ਹੈ, ਪਰ ਇਹ ਅੱਜ ਕੱਲ੍ਹ ਕੰਮ ਆ ਰਿਹਾ ਆਪਣੇ। ਖੜੇ ਖੇਤ ਦੇ ਅੰਨ ਦਾ ਅੰਦਾਜ਼ਾ ਲਗਾਉਣਾ, ਵੀ ਮੰਨ ਲਓ ਹੁਣ ਜੀਰੀ ਲੱਗੀ ਹੋਈ ਹੈ ਭਾਈ ਥਾਂ ਥਾਂ ਤੇ, ਵੀ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਹੀ ਲਾ ਲਓ ਤੁਸੀਂ ਵੀ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਜੀਰੀ ਨਿਕਲੂਗੀ। ਕਣ ਕੱਛ, ਕੱਛਣਾ, ਕਰਵਾਹਾ ਜਾਂ ਕਛ ਕਛੌਟੀ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਖੜੇ ਅੰਨ ਦਾ ਅੰਦਾਜ਼ਾ ਲਗਾਉਣਾ। ਹੂੰ ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ ਸਾਰੇ ਬੱਚੇ, ਕੀ ਆਨਸਰ ਬਣੇਗਾ? ਹੂੰ ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਕਣ ਕੱਛ। ਠੀਕ ਹੈ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਉਮੰਗ ਦਾ ਸਮਾਨ ਅਰਥਕ ਨਹੀਂ ਹੈ? ਉਮੰਗ, ਉਮੰਗ ਦਾ ਸਮਾਨ ਅਰਥਕ ਨਹੀਂ ਹੈ। ਠੀਕ ਹੈ ਬਈ, ਖਾਹਿਸ਼ਾਂ, ਇੱਛਾ, ਲਾਲਸਾ ਜਾਂ ਲੱਜਾ।
ਕਰੋ ਬਈ ਆਨਸਰ। ਖਾਹਿਸ਼ਾਂ, ਇੱਛਾ, ਲਾਲਸਾ ਜਾਂ ਲੱਜਾ, ਇਹਨਾਂ ਦੇ ਵਿੱਚੋਂ ਉਮੰਗ ਦਾ ਸਮਾਨ ਅਰਥਕ ਸ਼ਬਦ ਕਿਹੜਾ ਨਹੀਂ ਬਣਦਾ ਹੈ? ਕਰੋ ਬਈ ਆਨਸਰ ਜਲਦੀ ਜਲਦੀ। ਸਲੋ ਜ਼ਿਆਦਾ ਚੱਲ ਰਹੇ ਹੋ ਤੁਸੀਂ ਨਾ ਜੀ। ਅੱਜ ਮੈਂ ਫਾਸਟ ਹੋ ਨਹੀਂ ਤਾਂ ਤੁਸੀਂ ਬਹੁਤ ਸਲੋ ਚੱਲ ਰਹੇ ਹੋਗੇ। ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਬਈ, ਕੀ ਆਨਸਰ ਬਣਦਾ ਹੈ। ਹੂੰ ਕਰੋ ਬਈ ਆਨਸਰ, ਕਰੋ ਰਾਜੇ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਲੱਜਾ। ਠੀਕ ਹੈ ਵੀ ਲੱਜਾ, ਕਿਉਂਕਿ ਲੱਜਾ ਦਾ ਮਤਲਬ ਕੀ ਹੁੰਦਾ? ਸ਼ਰਮ ਹੁੰਦੀ ਹੈ, ਹਯਾ ਹੁੰਦੀ ਹੈ। ਠੀਕ ਹੈ। ਲਾਲਸਾ, ਇੱਛਾ, ਖਾਹਿਸ਼ਾਂ ਇਹ ਉਮੰਗ ਦੇ ਸਮਾਨ ਅਰਥਕ ਨਹੀਂ ਹਨ। ਠੀਕ ਹੈ, ਹੈਗੇ ਨੇ ਬਈ। ਠੀਕ ਹੈ, ਮੈਂ ਵੀ ਉਲਟ ਬੋਲ ਗਈ। ਇਹਦੇ ਸਮਾਨ ਅਰਥਕ ਇਹ ਹੈਗੇ ਨੇ ਪਰ ਲੱਜਾ ਨਹੀਂ ਹੈਗੀ। ਠੀਕ ਹੈ, ਸਮਾਨ ਅਰਥਕ ਨਹੀਂ ਪੁੱਛਿਆ। ਹੂੰ ਉਸ ਤੋਂ ਬਾਅਦ ਦੇਖੋ ਬਈ, ਵਿਸਾਖੀ ਦੇ ਮੇਲੇ ਵਿੱਚ ਕਹਿੰਦੇ ਕਿਸਾਨਾਂ ਨੇ ਖੇਤੀ ਸੰਦਾਂ ਨੂੰ ਬੜੇ ਚਾਅ ਨਾਲ ਖਰੀਦਿਆ। ਵਾਕ ਵਿੱਚ ਖਾਸ ਨਾਮ ਕਿਹੜਾ ਗਾ? ਵਿਸਾਖੀ ਦੇ ਮੇਲੇ ਵਿੱਚ ਕਿਸਾਨਾਂ ਨੇ ਕਹਿੰਦੇ ਖੇਤੀ ਦੇ ਸੰਦਾਂ ਨੂੰ ਬੜੇ ਚਾਅ ਨਾਲ ਖਰੀਦਿਆ। ਇਹ ਵਾਕ ਦੇ ਵਿੱਚ ਖਾਸ ਨਾਮ ਕਿਹੜਾ ਬਣੂਗਾ? ਮੇਲੇ, ਵਿਸਾਖੀ, ਚਾਅ ਜਾਂ ਸੰਦ? ਕਰੋ ਬਈ ਆਨਸਰ। ਖਾਸ ਨਾਮ, ਖਾਸ ਨਾਮ ਕੀ ਬਣੇਗਾ? ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਵਿਸਾਖੀ। ਇਹ ਵਿਸਾਖੀ ਹੀ ਖਾਸ ਨਾਮ ਹੈ ਕਿਉਂਕਿ ਵਿਸਾਖੀ ਦੇ ਮੇਲੇ ਤੇ ਹੀ ਗਏ ਨੇ। ਠੀਕ ਹੈ ਬਈ। ਕਹਿੰਦੇ ਉਹ ਕੰਮ ਜਿਹੜਾ ਮੁੱਕਣ ਦੇ ਵਿੱਚ ਨਾ ਆਵੇ, ਉਹ ਤੋਂ ਕੀ ਭਾਵ ਹੈ? ਜਿਹੜਾ ਕੰਮ ਮੁੱਕਣ ਦੇ ਵਿੱਚ ਨਾ ਆਵੇ, ਘੜੀ ਦਾ ਖੁੱਥਾ, ਘਰ ਦਾ ਦੀਵਾ, ਗਿੱਲਾ ਪੀਹਣਾ ਜਾਂ ਗੰਢ ਦਾ ਪੂਰਾ। ਜਿਹੜਾ ਕੰਮ ਕਦੇ ਮੁੱਕਣ 'ਚ ਹੀ ਨਾ ਆਵੇ ਉਹਨੂੰ ਕੀ ਬੋਲਦੇ ਨੇ? ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਗਿੱਲਾ ਪੀਹਣਾ। ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਅਨਿਸ਼ਚੈਵਾਚਕ ਪੜਨਾਮ ਨਹੀਂ ਹੈ? ਅਨਿਸ਼ਚੈਵਾਚਕ ਪੜਨਾਮ ਨਹੀਂ ਹੈ। ਕਈ, ਕੁਝ, ਇਹ, ਬਹੁਤ। ਕਰੋ ਬਈ ਆਨਸਰ। ਕਈ, ਕੁਝ, ਇਹ ਜਾਂ ਬਹੁਤ, ਕੀ ਬਣੂਗਾ ਬਈ ਆਨਸਰ? ਅਨਿਸ਼ਚੈਵਾਚਕ ਪੜਨਾਮ ਕਿਹੜਾ ਨਹੀਂ ਬਣਦਾ? ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਕੁਝ। ਠੀਕ ਹੈ।
ਉਸ ਤੋਂ ਬਾਅਦ ਦੇਖੋ, ਦੂਰ ਇੱਕ ਨਦੀ ਵਗਦੀ ਹੈ, ਵਾਕ ਦੇ ਵਿੱਚ ਮੁੱਖ ਕਿਰਿਆ ਕੀ ਹੈ? ਦੂਰ ਇੱਕ ਨਦੀ ਵਗਦੀ ਹੈ, ਇਹਦੇ ਵਿੱਚ ਮੁੱਖ ਕਿਰਿਆ ਕਿਹੜੀ ਆਊਗੀ? ਨਦੀ ਵਗਦੀ ਹੈ, ਵਗਦੀ, ਦੂਰ ਜਾਂ ਵਗਦੀ ਹੈ। ਕਰੋ ਵੀ ਆਨਸਰ। ਮੁੱਖ ਕਿਰਿਆ ਇੱਕ ਹੁੰਦੀ ਹੈ ਸਹਾਇਕ ਕਿਰਿਆ, ਇੱਕ ਹੁੰਦੀ ਹੈ ਮੁੱਖ ਕਿਰਿਆ, ਠੀਕ ਹੈ ਬਈ। ਸਹਾਇਕ ਕਿਰਿਆ ਤੁਹਾਨੂੰ ਪਤਾ ਲੱਗ ਗਿਆ ਬਈ ਉਹ ਲਾਸਟ ਦੇ ਵਿੱਚ ਹੁੰਦੀ ਹੈ। ਹੁਣ ਮੁੱਖ ਕਿਰਿਆ ਦਾ ਵੀ ਪਤਾ ਲੱਗ ਜੂ, ਮੁੱਖ ਕਿੱਥੇ ਹੁੰਦੀ ਹੈ। ਕਰੋ ਬਈ ਆਨਸਰ। ਹਾਂ, ਇੰਨੇ ਸਲੋ ਕਾਹਤੋਂ ਹੋ ਗਏ ਬਈ? ਵਧੀਆ, ਪਹਿਲਾਂ ਅਠਾਰਾਂ ਜਣੇ ਹੋ ਗਏ ਸੀ ਨਾ, ਹੁਣ ਗਿਆਰਾਂ ਹੀ ਰਹਿ ਗਏ, ਭੱਜ ਗਏ ਕਿਧਰੇ। ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਵਗਦੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹੇਠ ਲਿਖੇ ਸ਼ਬਦ ਸਮੂਹਾਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਜੋੜਾਂ ਪੱਖੋਂ ਸਹੀ ਹੈ? ਸ਼ਬਦ ਜੋੜਾਂ ਪੱਖੋਂ ਕਿਹੜਾ ਸਹੀ ਬਣੂਗਾ? ਹੈਸੀਅਤ, ਕਹਿੰਦਾ, ਟੌਹਰ। ਹਾਂ, ਚਾਰੇ ਆਪਸ਼ਨ ਇੱਕੋ ਜਿਹੀਆਂ ਨੇ, ਪਰ ਤੁਸੀਂ ਇੱਕ ਬੈਸਟ ਆਪਸ਼ਨ ਚੂਜ਼ ਕਰਨੀ ਜਿਹਦੇ ਜਿਹੜੀ ਬਿਲਕੁਲ ਸਹੀ ਹੋਵੇ, ਠੀਕ ਹੈ। ਸ਼ਬਦ ਜੋੜਾਂ ਦੇ ਪੱਖੋਂ ਬਿਲਕੁਲ ਸਹੀ ਹੋਵੇ, ਉਹ ਆਪਸ਼ਨ ਨੂੰ ਚੂਜ਼ ਕਰੋ। ਕਰੋ ਬਈ ਆਨਸਰ। ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਹੈਸੀਅਤ, ਕਹਿੰਦਾ, ਟੌਹਰ, ਠੀਕ ਹੈ ਬਈ। ਹੇਠ ਲਿਖੇ ਚਾਰ ਸ਼ਬਦਾਂ ਦੇ ਵਿੱਚ ਚਾਨਣ ਸ਼ਬਦ ਦਾ ਸਮਾਨ ਅਰਥ ਚੁਣੋ। ਚਾਨਣ ਸ਼ਬਦ ਦਾ ਸਮਾਨ ਅਰਥਕ ਸ਼ਬਦ ਕਿਹੜਾ ਬਣਦਾ ਗਾ? ਪਰਛਾਵਾਂ, ਸਵੇਰ, ਕਿਰਨ ਜਾਂ ਰੋਸ਼ਨੀ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਚਾਨਣ ਦਾ ਸਮਾਨ ਅਰਥਕ ਸ਼ਬਦ ਕਿਹੜਾ ਹੁੰਦਾ ਹੈ ਚਾਨਣ ਦਾ? ਸੋ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਰੋਸ਼ਨੀ, ਠੀਕ ਹੈ। ਹੇਠ ਲਿਖੇ ਚਾਰ ਸ਼ਬਦਾਂ ਦੇ ਵਿੱਚੋਂ ਕਹਿੰਦੇ ਸੁਚੱਜਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਸੁਚੱਜੇ, ਸੁਚੱਜੇ ਸ਼ਬਦ ਦਾ ਵਿਰੋਧੀ ਸ਼ਬਦ ਚੁਣਨਾ ਹੈ। ਵਿਰੋਧੀ ਦਾ ਮਤਲਬ ਕੀ ਹੁੰਦਾ? ਜਿਹੜਾ ਪੱਖ ਦੇ ਵਿੱਚ ਨਾ ਹੋਵੇ, ਉਲਟ ਹੋਵੇ, ਠੀਕ ਹੈ। ਪੱਖ ਦੇ ਵਿੱਚ ਨਾ ਹੋਵੇ, ਉਲਟ ਹੋਵੇ, ਉਹ ਤੁਹਾਡਾ ਵਿਰੋਧੀ ਹੁੰਦਾ। ਸਿਆਣਾ, ਸੁਹਾਗਣ, ਕੁਚੱਜਾ ਜਾਂ ਸੁੱਕਾ। ਸੁਚੱਜਾ, ਕਰੋ ਬਈ ਆਨਸਰ। ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਕੁਚੱਜਾ। ਵੈਰੀ ਗੁੱਡ ਜਿਨ੍ਹਾਂ ਨੇ ਸੀ ਕੀਤਾ। ਜਿੱਥੇ ਕਹਿੰਦੇ ਸਿੱਕੇ ਘੜੇ ਜਾਂਦੇ ਨੇ, ਉਹਨੂੰ ਕੀ ਕਹਿੰਦੇ ਨੇ? ਸ਼ਾਮਲਾਟ, ਲੜੀ, ਬੰਜਰ ਜਾਂ ਟਕਸਾਲ। ਜਿੱਥੇ ਸਿੱਕੇ ਘੜੇ ਜਾਂਦੇ ਨੇ ਉਸ ਨੂੰ ਕੀ ਬੋਲਦੇ ਨੇ? ਹਾਂ, ਕਰੋ ਬਈ ਆਨਸਰ, ਕੀ ਆਨਸਰ ਬਣੇਗਾ ਬਈ? ਹਾਂ, ਜਿੱਥੇ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਟਕਸਾਲ। ਤੇ ਸ਼ਾਮਲਾਟ ਕਿਹੜਾ ਹੁੰਦਾ? ਜਿਹੜੀ ਪਿੰਡ ਦੀ ਸਾਂਝੀ ਥਾਂ ਹੁੰਦੀ ਉਹਨੂੰ ਕੀ ਬੋਲਦੇ ਨੇ? ਸ਼ਾਮਲਾਟ, ਠੀਕ ਹੈ। ਬੰਜਰ ਕਿਹੜੀ ਹੁੰਦੀ? ਜਿੱਥੇ ਕੋਈ ਖੇਤੀ ਨਾ ਹੋਵੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਤਾਂ ਬਈ ਐਂਡ ਹੋ ਗਿਆ ਹਨਾ। ਚਲੋ ਦੇਖੋਗੇ ਕੀ ਚਲੋ, ਜਿਹੜੇ ਤੁਸੀਂ ਅੱਜ ਦੇਖਿਆ ਬਈ, ਧੰਨਵਾਦ। ਜਿਨ੍ਹਾਂ ਨੇ ਸਪੋਰਟ ਕੀਤੀ, ਕਲਾਸ ਦੇਖੀ, ਸੋ ਚੰਗੀ ਲੱਗੀ ਭਾਈ ਲਾਈਕ ਸ਼ੇਅਰ ਕਰਿਓ, ਨਹੀਂ ਚੰਗੀ ਲੱਗੀ ਕੋਈ ਧੱਕਾ ਨਹੀਂ, ਠੀਕ ਹੈ। ਸੋ ਇਹ ਸੀ ਅੱਜ ਦੀ ਕਲਾਸ। ਸੋ ਜਿਹੜੇ ਬੱਚੇ ਹਲੇ ਤੱਕ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਐਡ ਨਹੀਂ ਹੋਏ, ਤੁਸੀਂ ਹੋ ਸਕਦੇ ਹੋ, ਪਰ ਜ਼ਿਆਦਾਤਰ ਹੁਣ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋਣਾ। ਪਤਾ ਕੀ ਹੈ, ਪ੍ਰੋਬਲਮ ਆ ਰਹੀ ਹੈ ਜੀ ਕੱਲ੍ਹ ਦੀ, ਆਪਣੇ ਲਈ ਵੀ ਘੱਟੋ ਘੱਟ ਦਸ ਪੰਦਰਾਂ ਗਰੁੱਪ ਚੱਲਦੇ ਨੇ। ਸੋ ਉਹਨਾਂ ਗਰੁੱਪਾਂ ਦੇ ਵਿੱਚ ਕਲਾਸ ਸ਼ੇਅਰ ਨਹੀਂ ਹੋ ਰਹੀ WhatsApp ਵਾਲੀ, ਠੀਕ ਹੈ ਵੀ। ਸੋ ਕਲਾਸ ਸ਼ੇਅਰ ਨਾ ਹੋਣ ਕਰਕੇ ਬੱਚੇ ਤਾਂ ਵੀ ਘੱਟ ਆ ਰਹੇ ਨੇ। ਸੋ ਤੁਹਾਨੂੰ ਹੁਣ ਜਿਹੜਾ ਲਿੰਕ ਆ ਉਹ ਟੈਲੀਗ੍ਰਾਮ ਦੇ ਰਾਹੀਂ ਮਿਲ ਰਿਹਾ ਹੈਗਾ। ਸੋ ਬਾਈ ਉਹਨਾਂ ਨੂੰ ਦੇਖਦੇ ਰਿਹਾ ਕਰੋ, ਠੀਕ ਹੈ। ਟੈਲੀਗ੍ਰਾਮ ਦੇ ਰਾਹੀਂ ਤੁਸੀਂ ਕਲਾਸਾਂ ਨਾਲ ਜੁੜਨ ਦੀ ਕੋਸ਼ਿਸ਼ ਕਰੋ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ ਬਈ, ਸੋ ਜਿਹੜੇ ਜੁੜਨਾ ਚਾਹੁੰਦੇ ਨੇ ਬੱਚੇ ਜੁੜ ਸਕਦੇ ਨੇ ਕੋਰਸ ਨਾਲ, ਠੀਕ ਹੈ। ਤੁਹਾਡੀ ਤਿਆਰੀ ਜਿਹੜੀ ਬਹੁਤ ਵਧੀਆ ਢੰਗ ਨਾਲ ਹੁੰਦੀ ਰਹੂਗੀ, ਠੀਕ ਹੈ ਬਈ। ਹੂੰ ਠੀਕ ਹੈ ਬਈ। ਕੋਈ ਗੱਲ ਕਹਿਣੀ ਹੋਵੇ, ਕੋਈ ਸੁਣਨੀ ਹੋਵੇ, ਕੋਈ ਦੱਸਣਾ ਹੋਵੇ ਬਈ, ਹੈ ਨਾ, ਤਾਂ ਇੱਕ ਦੋ ਮਿੰਟ ਨੇ ਵੀ ਕੋਈ ਗੱਲ ਕਰ ਸਕਦੇ ਹੋ, ਨਹੀਂ ਫਿਰ ਬਈ ਚੱਲਦੇ ਆਪਾਂ, ਠੀਕ ਹੈ। ਹੂੰ ਠੀਕ ਹੈ ਬਈ, ਆਲ ਓਕੇ ਹੈ, ਚਲੋ। ਹਾਂ ਠੀਕ ਹੈ ਬਈ, ਕੋਈ ਗੱਲ ਨਹੀਂ ਰਾਜੀ, ਧਿਆਨ ਹੀ ਹੈ। ਹਾਂ ਚਲੋ ਬਈ, ਸ਼ੁਕਰੀਆ ਬਈ, ਠੀਕ ਹੈ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ, ਠੀਕ ਹੈ ਬਈ।